ਭਾਰੀ ਬਰਸਾਤ ਹੋਣ ਕਾਰਨ ਰਾਤ ਛੱਤ ਡਿੱਗਣ ਕਾਰਨ ਇੱਕ ਪਸ਼ੂ ਦੀ ਮੌਤ ਹੋ ਚੁੱਕੀ ਹੈ ਅਤੇ ਦੋ ਪਸ਼ੂਆਂ ਦੀਆਂ ਲੱਤਾਂ ਟੁੱਟ ਰਹੀਆਂ ਅਤੇ ਹੋਰ ਦੂਜੇ ਪਸ਼ੂ ਜ਼ਖਮੀ ਹਨ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਦੇਖੋ ਕਿਵੇਂ ਢਹਿ ਢੇਰੀ ਹੋਇਆ ਪਸ਼ੂਆਂ ਵਾਲਾ ਵਾੜਾ, ਪਿੰਡ ਤਲਵੰਡੀ ਮਲਿਕ ਸਮਾਣਾ।
ਰਾਣੀ ਪੱਠੇ ਖਾਣ ਲੱਗੀ, ਇਹਨੂੰ ਮੈਂ ਟੋਕਰੇ ਜਦੋਂ ਕਿਹਾ ਵਾ ਪੱਠੇ ਧਰ ਦੇ, ਪੱਠੇ ਵੀ ਨਹੀਂ।
ਤੇਰੇ ਬੱਲੇ 'ਚ
ਬੂਟੇ ਕੇ ਬੂਟੇ ਦੀ
ਨੰਬਰ ਭੇਜ ਨਾਲੇ ਮੈਨੂੰ ਹੁਣ ਇਹਦੇ ਮੈਂ ਇੱਥੇ ਆ ਡੇਰੇ ਤੇ। ਤੂੰ ਇਹਨੂੰ ਭੇਜ ਦੇ ਕੇ ਉੱਥੇ ਮੋਟਰਸਾਈਕਲ ਖਲੋਤੇ ਨੇ ਬਾਬਾ ਜੀ, ਉੱਥੇ ਹੀ ਆ ਸਾਰੇ ਪਟਵਾਰੀ ਸਾਹਿਬ ਆਏ ਹੋਏ ਨੇ। ਕਹਿ ਆ ਹੁਣੀ ਆ।
ਚਾਚਾ ਮੱਝ ਫਲੂਕੀ ਹੈ, ਮੇਰੀ ਗੱਲ ਸੁਣ, ਜੇ ਮੇਰੀ ਗੱਲ ਤੇ ਸੁਣ ਕਰਮਾਂ ਵਾਲੀ ਏ, ਜੇ ਇਹਨੂੰ ਆਪਾਂ ਪਲਸਤਰ ਇੱਕ ਮਿੰਟ ਹੈ,
ਦਵਾ ਦੇ ਦਵਾ ਦੇ
ਇਹ ਇਹ ਬਾਜੇਗੀ, ਇਹਨੂੰ ਲਵਾਈਏ ਪਲਸਤਰ। ਮੇਰੀ ਗੱਲ ਸੁਣੋ, ਜੇ ਸਰਕਾਰੀ ਡਾਕਟਰ ਆ ਜਾਂਦਾ ਆਪਾਂ ਦੋ ਤਿੰਨ ਹਜ਼ਾਰ ਰੁਪਇਆ ਜ਼ਰੂਰੀ ਪ੍ਰਾਈਵੇਟ ਨੂੰ, ਸਰਕਾਰੀ ਦਾ ਹੱਕ ਬਣਦਾ ਇੱਥੇ ਹੈਗਾ ਗਾਜੇਵਾ ਹੈਗਾ ਹੈ।
ਆ ਜਾਂਦਾ, ਆ ਗਿਆ। ਉਹ ਖਲੋ ਜਾ ਪਾਣਾ ਬਾਈ ਹੈ ਨੂੰ ਇੱਥੇ ਇਹਦੇ ਕੀ ਕੀ ਅੜਦਾ ਹੈ।
ਚਲ ਆਜੋ ਅੱਗੇ ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਤਲਵੰਡੀ ਮਲਕਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ। ਆਹ ਦੇਖੋ ਜੀ ਨਕਸ਼ਾ, ਇੱਧਰ ਦਿਖਾਓ ਜੀ। ਇਹ ਗਾਂ ਮਰ ਗਈ ਹੈ, ਉਹਦੀ ਲੱਤ ਟੁੱਟ ਗਈ ਹੈ, ਇਹ ਮੱਝ ਦੀ ਵੀ ਲੱਤ ਟੁੱਟ ਗਈ ਹੈ ਜੀ।
ਉਹ ਵਿਖਾ ਦੇ ਆ ਸੱਟਾਂ ਵੱਜੀਆਂ।
ਪ੍ਰਮਾਤਮਾ, ਉਹ ਦੇਖੋ ਉਹ ਡਿੱਗਿਆ ਬਰਾਂਡਾ। ਕੋਈ ਸਾਡੇ ਕੋਈ ਜੱਟ ਜ਼ਿਮੀਂਦਾਰ ਆ ਕੋਈ, ਆਹ ਦੇਖੋ ਜੀ ਸਾਰਾ।
ਆ ਜਾਓ ਡਾਕਟਰ ਸਾਹਿਬ,
ਬਸ ਉਹ ਡਾਕਟਰ ਸਾਹਿਬ।
ਆ ਜਾਓ ਡਾਕਟਰ ਸਾਹਿਬ, ਆ ਜਾਓ ਖੇਤ ਆ ਕੇ।
ਬੋਲੀ।
ਹਾਂਜੀ ਵੀਰ ਜੀ, ਇਹ ਨੁਕਸਾਨ ਹੋਇਆ ਹੈ।
ਇੱਧਰ ਕਾਜੀ ਵਾਲੀ ਸੜਕ ਤੇ ਆ ਜਾ, ਮੋਟਰਸਾਈਕਲ ਖੜੇ ਨੇ ਅੱਗੇ ਬਹੁਤ ਆ।
ਮੇਰੀ ਅਪੀਲ ਹੈ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ।
ਪਹਿਲਾਂ ਤੂੰ ਇੱਥੇ ਆ।
ਸਰਕਾਰ ਕਹਿੰਦੀ ਹੈ ਵੀ ਸਾਡੇ ਪਟਿਆਲੇ ਜ਼ਿਲ੍ਹੇ 'ਚ ਹਜੇ ਤੱਕ ਕੋਈ ਨੁਕਸਾਨ ਨਹੀਂ ਹੋਇਆ, ਪਰ ਆਹ ਦੇਖੋ ਜੀ, ਆਹ ਸਾਡੇ ਆਹ ਨੁਕਸਾਨ ਹੋਇਆ ਹੈ ਸਾਡਾ ਪ੍ਰਸ਼ਾਸਨ ਦਾ। ਸਾਡੇ ਪਟਵਾਰੀ ਸਾਹਿਬ ਆ ਜਾਓ, ਪਟਵਾਰੀ ਸਾਹਿਬ, ਆਹ ਪਟਵਾਰੀ ਸਾਹਿਬ ਸਾਡੇ ਪਹੁੰਚ ਗਏ ਨੇ, ਮੌਕੇ ਤੇ ਪਹੁੰਚ ਗਏ ਨੇ।
ਮੌਕੇ ਤੇ ਆਏ ਨੇ ਜੀ ਆਪਣੇ ਨੰਬਰਦਾਰ ਸਾਹਿਬ ਨੇ, ਨੰਬਰਦਾਰ ਸਾਹਿਬ ਆਏ ਨੇ।
ਆਹ ਸਾਡੇ ਸਰਪੰਚ ਸਾਹਿਬ ਨੇ, ਆਹ ਲੰਬੜਦਾਰ ਜੀ ਨੇ। ਜਿੱਥੋਂ ਤੱਕ ਹੋ ਸਕੇ ਮੁਆਵਜ਼ੇ ਦੀ ਮੰਗ ਕਰਨੇ ਆ ਜੀ।
ਮੁਆਵਜ਼ੇ ਦੀ ਮੰਗ ਕਰਦੇ ਆ ਸਰਕਾਰ ਤੋਂ, ਗਰੀਬ ਕਿਸਾਨ।
ਹਾਂ, ਕੋਈ ਕੋਈ ਇੰਨਾ ਕੋਈ ਵੱਡਾ ਕੋਈ ਕਾਰੋਬਾਰ ਨਹੀਂ ਹੈਗਾ, ਦੋ ਦੋ ਚਾਰ ਚਾਰ ਕਿੱਲਿਆਂ ਵਾਲੀ ਖੇਤੀ ਕਰਨ ਵਾਲੇ ਬੰਦੇ ਆ। ਸਾਡੇ ਆਹ ਕਿਸਾਨ ਨੇ, ਇਹਨਾਂ ਦੀ ਮਦਦ ਕੀਤੀ ਜਾਵੇ। ਧੰਨਵਾਦ ਜੀ।
ਇਹ ਆਪਣਾ ਦੁੱਧ ਪਾ ਕੇ ਜੀ ਗੁਜ਼ਾਰਾ ਕਰ ਰਹੇ ਨੇ ਵਿਚਾਰੇ।
ਹਾਂ, ਬਸ।
ਹਾਂਜੀ, ਦੋਨੇ ਗਾਵਾਂ ਸਰ ਪਰਾਂ ਹੋ ਜਾ ਡਾਕਟਰ ਸਾਹਿਬ।
ਦੋਨੇ ਗਾਵਾਂ।
ਆ ਸਾਡਾ
ਠੀਕ ਆ, ਤੇ ਬਰਾਂਡਾ ਤੇ ਬਿਲਕੁਲ ਜਦੋਂ ਰਾਤ ਬਿਜਲੀ ਡਿੱਗੀ ਆ ਨਾ, ਕਿਤੇ ਬਿਜਲੀ ਤੇ ਤੇ ਜਦ ਧਮਾਕਾ ਧਮਾਕਾ ਪਿਆ ਜਦੋਂ, ਉਹੀ ਇਹ ਥਾਂ ਡਿੱਗਿਆ, ਜਦ ਬਿਜਲੀ ਇੱਧਰ ਡਿੱਗ ਗਈ ਇੱਕੇ ਪਾਸੇ।
ਹੂੰ ਹੂੰ।
ਪਸ਼ੂ ਪਾਲਣ ਡਿਪਾਰਟਮੈਂਟ ਆਇਆ ਨਹੀਂ?
ਨਹੀਂ, ਪਟਵਾਰੀ ਸਾਹਿਬ ਵੀ ਆਏ ਨੇ, ਆਏ ਹੋਏ ਅੱਗੇ ਡਾਕਟਰ ਆਏ ਨੇ।
ਡਾਕਟਰ ਕੌਣ ਹੈ ਇੰਚਾਰਜ?
ਇੰਚਾਰਜ
ਪਰਮਿੰਦਰ ਸਿੰਘ ਨਵਾਜ਼ ਆ ਰਹੇ।
ਆ ਰਹੇ ਨੇ ਸਰ, ਆ ਰਹੇ ਨੇ। ਗੱਲ ਕਰਾ ਦੂੰਗਾ। ਆਦਾ ਡੈਡ ਦਾ ਸਾਰਾ ਉਹ ਵੀ
ਉਹ ਵੀ ਨਹੀਂ ਬਚਣੀ ਜੀ, ਡੰਗਰ ਗੱਭਣ ਨੇ ਅੱਗੋਂ।
ਉਹ ਤੇ ਠੀਕ ਹੋ ਜਾਣੀ ਨਾਲ।
ਇਹਦਾ ਇੱਕ ਮਹੀਨਾ ਰਹਿ ਗਿਆ ਸੂਣ 'ਚ, ਤਿੰਨ ਮਹੀਨੇ ਦੀ ਗੱਭਣ, ਉਹ ਵੀ ਤਿੰਨ ਮਹੀਨੇ ਗੱਭਣ।
ਅੱਧੇ ਪੈਸੇ ਜੀ ਤਾਂ ਸਵੇਰੇ ਮਸਾਂ ਮੁਸ਼ਕਲ ਨਾਲ ਡੰਗਰ ਬਚਾਏ ਨੇ ਜੀ ਇੱਧਰ। ਗਰੀਬ ਕਿਸਾਨ ਨਹੀਂ ਬਹੁਤ ਔਖਾ ਜੀ ਯਾਰ।
ਮੈਨੂੰ ਤੇ ਉਹ ਵੀ ਨਹੀਂ ਲੱਗਦੇ ਠੀਕ ਲੋਕ।
ਇਹਨਾਂ ਦਾ
ਕਿੰਨੇ ਉਹ ਉਹ ਸੱਟਾਂ ਲੱਗੀ ਨੇ, ਉਸ ਹਿਸਾਬ ਨਾਲ ਪਟਵਾਰੀ ਸਾਹਿਬ ਨੂੰ ਪਤਾ। ਤੇ ਮਰ ਜਾਣ, ਮੈਨੂੰ ਤੇ ਲੱਗਦਾ ਵੀ
ਟੀਕੇ ਲੱਗੇ ਨੇ ਜ਼ਰੂਰ, ਇਲਾਜ ਚੱਲ ਰਿਹਾ, ਪਰ ਡੰਗਰਾਂ ਮਰ ਜਾਣ।
ਬਹੁਤ ਹੈ ਨਾ।
ਇੱਥੇ ਤੇ ਚੁੱਕਣ ਵਾਲਾ ਵੀ ਕੋਈ ਨਹੀਂ ਸਾਡੇ ਤੇ, ਹੱਡਾ ਰੋੜੀ ਵੀ ਕੋਈ ਨਹੀਂ ਪਿੰਡ ਵਿੱਚ। ਹੱਡਾ ਰੋੜੀ ਦੀ ਬਹੁਤ ਤੰਗੀ ਹੈ। ਪੰਜ ਪੰਜ ਹਜ਼ਾਰ ਹਜ਼ਾਰ ਰੁਪਈਆ ਦੇ ਕੇ ਤਹਿਸੀਲਦਾਰ ਡੰਗਰ ਚੁਕਾਣੇ, ਉੱਤੋਂ ਤੇ ਆਪਣੀ ਬਿਪਤਾ ਹੁੰਦੀ ਏ, ਅੱਗੋਂ ਰਾਤ ਵਿਆਹ ਹੋਰ ਰੱਖ ਜਾਂਦਾ ਨਾਲ।
ਆ ਹੁਣ ਆਉਣਾ ਹੀ ਤੇ ਚੁੱਕਣ ਵਾਸਤੇ ਉਹਨਾਂ ਤੇ ਆਉਣਗੇ ਰਾਜ।
ਆ ਹੁਣ ਚੁੱਕਣ ਆਉਣਾ ਬੰਦੇ ਨੇ ਭੱਟੀ ਵਾਲ ਤੋਂ, ਬੰਦੇ ਨੇ ਹਜ਼ਾਰ ਰੁਪਈਆ ਲੈਣਾ ਉਹਨੇ। ਦੱਸੋ ਆਹ ਘੜੀ 'ਚ ਹਜ਼ਾਰ ਰੁਪਈਆ ਕੋਈ ਹੋਰ ਕਿੱਥੇ ਉੱਤੇ ਵੇਖੋ ਕੀ ਹਾਲਾਤ ਬਣੇ।
ਕਿੰਨੇ ਪੈਸੇ ਆਏ?
ਉਹਦੇ ਆਪਾਂ।
ਰਾਜ ਪੱਠੇ ਖਾਣ ਲੱਗੀ ਮੈਂ ਟੋਕਰੇ ਜਦੋਂ ਕਿਹਾ ਮੈਂ ਪੱਠੇ ਧਰ ਦੇ, ਪੱਠੇ ਨਹੀਂ।